ਦੋਸਤੋ, ਬਹੁਤ ਸਾਰਿਆਂ ਇਨਸਾਨਾਂ ਦੇ ਮਨ ਦੇ ਅੰਦਰ ਅਕਸਰ ਹੀ ਇਹ ਸਵਾਲ ਹੁੰਦਾ ਹੈ ਕਿ ਪਾਠ ਕਰਨ ਨਾਲ ਕੀ ਹੁੰਦਾ ਹੈ। ਪਾਠ ਕਰਨ ਨਾਲ ਇਨਸਾਨ ਕੁਦਰਤ ਦੇ ਨਾਲ ਜੁੜ ਜਾਂਦਾ ਹੈ। ਜਿੰਨੀ ਦੇਰ ਉਹ ਪਰਮਾਤਮਾ ਦੀ ਬਾਣੀ ਦਾ ਸਿਮਰਨ ਕਰਦਾ ਹੈ, ਪਾਠ ਕਰਦਾ ਹੈ, ਉਹ ਸੱਚੇ ਪਰਮਾਤਮਾ ਨੂੰ ਯਾਦ ਕਰਦਾ ਹੈ, ਉਹ ਕੁਦਰਤ ਨਾਲ ਜੁੜਿਆ ਰਹਿੰਦਾ ਹੈ। ਉਸ ਦੀਆਂ ਜਿੰਨੀਆਂ ਵੀ ਪ੍ਰੋਬਲਮ ਨੇ, ਉਹ ਸਾਰੀਆਂ ਇਸੇ ਹੀ ਜਨਮ ਦੀਆਂ ਨੇ। ਜਨਮ ਜਨਮ ਕੀ ਲਾਗੀ ਕਉ ਇਸ ਜਨਮ ਕੇ ਲਾਗੀ, ਕਿ ਪਤਾ ਨਹੀਂ ਕਿੰਨੇ ਜਨਮਾਂ ਤੋਂ ਜਿਹੜੀ ਮੈਲ ਉਸਦੇ ਮਨ ਨੂੰ ਲੱਗੀ ਆ ਰਹੀ ਹੈ, ਪਾਠ ਕਰਨ ਦੇ ਨਾਲ ਉਹ ਹੌਲੀ ਹੌਲੀ ਧੁਪਦੀ ਜਾਂਦੀ ਹੈ। ਉਸ ਇਨਸਾਨ ਦੀ ਬੁੱਧੀ ਹੌਲੀ ਹੌਲੀ ਇੰਨੀ ਕੁ ਸ਼ਾਰਪ ਹੋਣ ਲੱਗ ਜਾਂਦੀ ਹੈ, ਇੰਨੀ ਕੁ ਬਰੀਕ ਹੋਣ ਲੱਗ ਜਾਂਦੀ ਹੈ ਕਿ ਕਿਸੇ ਵੇਲੇ ਕੋਈ ਚੀਜ਼ ਉਸਦੀ ਮਿਹਨਤ ਤੋਂ ਬਗੈਰ ਉਸਦੇ ਕੋਲ ਆ ਜਾਂਦੀ ਹੈ, ਤਾਂ ਉਸਦੇ ਮਨ ਨੂੰ ਇਹ ਲੱਗਦਾ ਹੈ ਕਿ ਇਹ ਮੇਰੀ ਮਿਹਨਤ ਤੋਂ ਬਗੈਰ ਆਈ ਹੈ, ਇਹ ਚੀਜ਼ ਮੇਰੀ ਨਹੀਂ ਹੈ। ਉਹ ਪਰਮਾਤਮਾ ਦੀ, ਪ੍ਰੀਤਮ ਦੀ ਯਾਦ ਵਿੱਚ, ਉਸਦੇ ਪਿਆਰ ਵਿੱਚ ਇੰਨਾ 'ਚ ਭਿੱਜ ਜਾਂਦਾ ਹੈ, ਨਿੱਘ ਮਾਣਦਾ ਹੈ ਕਿ ਉਸਨੂੰ ਇਹ ਦੁਨਿਆਵੀ ਕਠਿਨਾਈਆਂ ਕਦੇ ਵੀ ਔਖੀਆਂ ਨਹੀਂ ਲੱਗਦੀਆਂ। ਉਹ ਇਹਨਾਂ ਸਾਰੀਆਂ ਕਠਿਨਾਈਆਂ ਨੂੰ ਪਾਰ ਕਰਦਾ ਹੋਇਆ ਉਸ ਪਿਆਰੇ ਪ੍ਰੀਤਮ ਨੂੰ ਪਾ ਲੈਂਦਾ ਹੈ।